ਚਲੋ ਚਲੋ, ਲੱਗੋ ਲੱਗੋ, ਓਨੇ ਚਿਰ ਲੱਗੋ ਲੱਗੋ, ਜਿੰਨੀ ਚਿਰ ਪ੍ਰੈਸ਼ਰ ਪੰਪ ਨਹੀਂ ਆਉਂਦਾ ਓਨੇ ਚਿਰ ਕਰੋ ਕਰੋ ਕਰੋ, ਪਾਣੀ ਫੜੋ। ਬਾਬਾ ਜੀ ਫੜੋ ਫੋਨ, ਨਾ ਸੁਣੋ। ਆਈ ਜਾਣ ਸਾਨੂੰ ਮੰਤਰੀਆਂ ਨਾਲ ਭਾਅ ਜਾਣ, ਕੋਈ ਦੇ ਕੇ ਜਾਣ, ਦੇ ਕੇ ਤਾਂ ਕੋਈ ਗਏ ਨਹੀਂ। ਸਮਝੇ ਕਿ ਗੱਲਾਂ ਸੁਣਾ ਰਹੇ ਸਾਨੂੰ, ਇਹ ਗੱਲਾਂ ਨਹੀਂ ਸਰ, ਕੰਮ ਚਾਹੀਦਾ। ਲੋਕਾਂ ਨੂੰ ਪਤਾ ਲੈ ਪਰ ਤੂੰ ਕੰਮ ਵੀ ਕਰਕੇ ਜਾਣਾ, ਇਹਦੀਆਂ ਫੋਟੋ ਬਣਾ ਕੇ ਜਾਣ, ਕੰਮ ਕਰਕੇ ਜਾਣ।
ਹਾਂਜੀ ਸਰ, ਮੇਰਾ ਨਾਮ ਸ਼ਵਿੰਦਰਜੀਤ ਕੌਰ ਹੈ। ਸਰਕਾਰੀ ਹਾਈ ਸਕੂਲ ਨੰਗਲ ਸੋਹਲ ਦੇ ਵਿੱਚ ਮੈਂ ਅੰਗਰੇਜ਼ੀ ਅਧਿਆਪਕਾ ਦੇ ਰੂਪ ਦੇ ਵਿੱਚ ਕੰਮ ਕਰ ਰਹੀ ਹਾਂ ਸਰ। ਤੇ ਸਰ, ਸਕੂਲ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਕਾਰਨ ਬਹੁਤ ਬਿਲਡਿੰਗ ਡਿਸਟਰੋਏ ਹੋਈ ਹੈ ਜੀ, ਬਾਉਂਡਰੀ ਵਾਲ ਟੁੱਟ ਗਈ ਹੈ, ਸਕੂਲ ਦੇ ਟਾਇਲਟਸ ਦੇ ਵਿੱਚ ਬਲੋਕੇਜ ਆ ਚੁੱਕੀ ਹੈ, ਬੋਰਵੈਲ ਖਰਾਬ ਹੋ ਗਿਆ ਸੀ ਸਰ, ਉਹ ਰਿਪੇਅਰ ਕਰਵਾਇਆ ਹੈ ਜੀ। ਅੱਜ ਸਕੂਲ ਦੀ ਸਫਾਈ ਦਾ ਕੰਮ ਕੀਤਾ ਜਾ ਰਿਹਾ ਜੀ। ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਜਲਦੀ ਸਕੂਲ ਨੂੰ ਸਹੀ ਕੀਤਾ ਜਾਵੇ, ਵਿਦਿਆਰਥੀਆਂ ਦੇ ਬੈਠਣ ਯੋਗ ਕੀਤਾ ਜਾਵੇ ਜੀ।
ਕਿੰਨੇ ਕੁ ਦਿਨ ਲੱਗ ਸਕਦੇ ਆ, ਕੀ ਲੱਗਦਾ ਤੁਹਾਨੂੰ ਸਾਫ਼ ਸਫਾਈ ਦੇ, ਕਿਉਂਕਿ ਬੁਰੇ ਹਾਲਾਤ ਨੇ?
ਹਾਂਜੀ ਸਰ, ਦੇਖੋ ਸਕੂਲ 'ਚ ਹਲੇ ਵੀ ਮੀਂਹ ਦਾ ਪਾਣੀ ਮੌਜੂਦ ਹੈ, ਮੱਛਰ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਸਪਰੇਅ ਦੀ ਲੋੜ ਹੈ। ਵੈਸੇ ਅੱਜ ਕਰਵਾਈ ਵੀ ਸੀ ਸਰ, ਬਟ ਇੱਕ ਵਾਰੀ ਫੇਰ ਲੋੜ ਹੈ ਕਿਉਂਕਿ ਮੱਛਰ ਦਾ ਲਾਵਾ ਹਲੇ ਵੀ ਸਕੂਲ ਦੇ ਵਿੱਚ ਹੈ ਤੇ ਮਿਡ ਡੇ ਮੀਲ ਹਾਂਜੀ ਸਰ, ਜੇ 6ਵੀਂ ਤੋਂ 8ਵੀਂ ਤੱਕ ਆਪਾਂ ਮਿਡ ਡੇ ਮੀਲ ਦੀ ਗੱਲ ਕਰੀਏ, ਹਲੇ ਨਹੀਂ ਪ੍ਰੋਵਾਈਡ ਕਰ ਸਕਦੇ, ਰਾਸ਼ਨ ਸਾਰਾ ਖਰਾਬ ਹੋ ਗਿਆ ਜੀ, ਮਿਡ ਡੇ ਮੀਲ ਪੂਰੀ ਤਰ੍ਹਾਂ ਗੰਦਾ ਹੈ ਜੀ, ਇਹਨੂੰ ਸਾਫ਼ ਹੋਣ ਨੂੰ ਸਾਨੂੰ ਥੋੜਾ ਟਾਈਮ ਦੇ ਦਿਓ ਜੀ ਪਲੀਜ਼।
ਦੇਖ ਰਹੇ ਕਿ ਮਿਡ ਡੇ ਮੀਲ ਕਿੰਨੀਆਂ ਕੁ ਮੁਸ਼ਕਲਾਂ ਆਉਣ ਵਾਲੀਆਂ ਤੁਹਾਨੂੰ ਹੜ੍ਹਾਂ ਨੂੰ ਲੈ ਕੇ?
ਸਰ, ਇਹੀ ਹੈ ਕਿ ਇੱਕ ਵਾਰੀ ਸਕੂਲ ਸਾਫ਼ ਹੋ ਜੇ, ਹੈਲਥ ਅਧਿਕਾਰੀ ਆ ਕੇ ਕਹਿ ਦੇਣ ਕਿ ਸਕੂਲ ਬੱਚਿਆਂ ਦੇ ਬੈਠਣ ਯੋਗ ਆ, ਡੈਸਕਸ ਵਗੈਰਾ ਸਰ ਸਰਕਾਰ ਨੂੰ ਫੇਰ ਪ੍ਰੋਵਾਈਡ ਕਰਨੇ ਪੈਣਗੇ। ਉਹਨਾਂ ਅੱਗੇ ਬੇਨਤੀ ਇਹ ਹੈ ਸਰ, ਰਾਸ਼ਨ ਦੁਬਾਰਾ ਪ੍ਰੋਵਾਈਡ ਕਰ ਦਿਓ, ਥੋੜ੍ਹੀਆਂ ਜਿਹੀਆਂ ਬੁੱਕਸ ਦੇ ਬੱਚੇ ਲਈ ਸਟੇਸ਼ਨਰੀ ਵਗੈਰਾ, ਕਿਉਂਕਿ ਤੁਹਾਨੂੰ ਪਤਾ ਹੈ ਸਰ ਬੱਚਿਆਂ ਦੇ ਘਰਾਂ ਛੱਤਾਂ ਡਿੱਗ ਚੁੱਕੀਆਂ ਨੇ, ਸਟੇਸ਼ਨਰੀ ਆਈਟਮਸ ਉਹਨਾਂ ਕੋਲ ਨਹੀਂ ਹੈਗੀਆਂ, ਕਾਪੀਆਂ, ਪੈਨ ਵਗੈਰਾ। ਜਿੰਨਾ ਵੱਧ ਤੋਂ ਵੱਧ ਹੋ ਸਕੇ ਮੈਂ ਲੋਕਾਂ ਨੂੰ ਵੀ ਸਹਿਯੋਗ ਕਰਦੀ ਹਾਂ, ਸਰਕਾਰੀ ਸਕੂਲ ਦੇ ਬੱਚਿਆਂ ਨਾਲ ਕੋਆਪਰੇਟ ਕਰੋ ਜੀ। ਅਸੀਂ ਵੀ ਟੀਚਰ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾਵਾਂਗੇ, ਅਸੀਂ ਵੱਧ ਤੋਂ ਵੱਧ ਆਪਣੀ ਪਾਕਟ ਚੋਂ ਦੇਣ ਦੀ ਕੋਸ਼ਿਸ਼ ਕਰਾਂਗੇ।
ਲੈ ਕੇ ਵੀ ਕੋਈ ਜਾਂਚ ਹੁੰਦੀ?
ਬਿਲਕੁਲ ਸਰ, ਉਹਨਾਂ ਦੀ ਹੈਲਥ ਨੂੰ ਮੇਨ ਪ੍ਰਾਇਓਰਟੀ ਹੈ ਬੱਚਿਆਂ ਦੀ, ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਵੀ ਮੀਂਹ ਦਾ ਪਾਣੀ ਰਿਹਾ ਹੈ, ਬਹੁਤ ਸਾਰੇ ਹੈਲਥ ਇਸ਼ੂਜ਼ ਆ ਸਕਦੇ ਨੇ। ਕਹਿੰਦੇ ਬਹੁਤ ਸਾਰੇ ਜਿਹੜੇ ਜਾਨਵਰ ਨੇ ਉਹਨਾਂ ਦੀ ਵੀ ਡੈਥ ਇਹਦੇ ਵਿੱਚ ਹੋਈ ਆ, ਉਹਨਾਂ ਨੂੰ ਬਿਮਾਰੀ ਫੈਲਣਾ, ਮੁਰਗੀਆਂ ਬੜੀਆਂ ਮਰੀਆਂ ਨੇ ਸਰ, ਉਹਨਾਂ ਸਵਾਈਨ ਫਲੂ ਵਗੈਰਾ ਡਰ ਬੜਾ ਹੈ ਜੀ।
ਅੱਜ ਅਸੀਂ ਇੱਥੇ ਪਿੰਡ ਨੰਗਲ ਸੋਹਲ ਦੇ ਵਿੱਚੋਂ ਜਿਹੜਾ ਆ, ਨੰਗਲ ਸੋਹਲ ਸਕੂਲ ਦੀ ਹਾਲਤ ਬਹੁਤ, ਤੁਸੀਂ ਵੇਖ ਹੀ ਰਹੇ ਹੋ, ਬਹੁਤ ਖਰਾਬ ਹੈ। ਜਦੋਂ ਗਾਰ ਆਈ, ਜਦੋਂ ਹੜ੍ਹ ਦਾ ਪਾਣੀ ਆਇਆ ਤੇ ਗਾਰ ਸਾਰੇ ਕਿਤੇ ਚਲੀ ਗਈ ਹੈ। ਬਹੁਤ ਚੀਕਨੀ ਮਿੱਟੀ ਹੈ, ਉਹਨੂੰ ਮਤਲਬ ਸਾਫ਼ ਕਰਨ ਲਈ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸਕੂਲ ਜਲਦ ਤੋਂ ਜਲਦ ਜਿਹੜੇ ਨੇ ਰੀਓਪਨ ਕੀਤੇ ਜਾਣ। ਸਟੂਡੈਂਟਸ ਦੇ ਐਗਜ਼ਾਮ ਵੀ ਨੇ, ਸਟੂਡੈਂਟਸ ਦਾ ਜਿਹੜਾ ਆ ਨੁਕਸਾਨ ਵੀ ਹੋ ਰਿਹਾ ਤੇ ਉਹਦੀ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿਹੜਾ ਆ ਅਸੀਂ ਆਪਣੇ ਵੋਲੰਟੀਅਰਸ ਨਾਲ ਜਿਹੜਾ ਆ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ।
ਬਤੌਰ ਸਿੱਖਿਆ ਕੋਆਰਡੀਨੇਟਰ ਤੁਸੀਂ ਬਹੁਤ ਮਿਹਨਤ ਕੀਤੀ ਸੀ ਇਸ ਏਰੀਆ ਸਕੂਲ ਦਾ, ਇਹਨਾਂ ਹਾਲਾਤਾਂ ਨੂੰ, ਬਹੁਤ ਹਾਲਾਤ
ਬਹੁਤ ਜ਼ਿਆਦਾ, ਲਾਈਕ ਸਾਡਾ ਜਿਹੜਾ ਆ, ਸਾਡੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਸਾਡਾ ਟੀਚਾ ਹੀ ਇਹ ਸੀਗਾ ਕਿ ਅਸੀਂ ਸਕੂਲ ਤੇ ਸਿੱਖਿਆ ਜਿਹੜੀ ਹੈ ਮੁੱਖ ਤੌਰ ਤੇ ਵਧੀਆ ਕਰਨੀ ਹੈ, ਉਹਨੂੰ ਇਕੁਅਲ ਜਿਹੜਾ ਹੈ ਰਾਈਟ ਦੇਣੇ ਨੇ, ਸੁਸਾਇਟੀ 'ਚ ਜਿਹੜਾ ਇਕੁਅਲੀ ਸਾਰਿਆਂ ਨੂੰ ਮੌਕੇ ਮਿਲਣੇ ਚਾਹੀਦੇ ਨੇ। ਉਹਦੇ ਵਾਸਤੇ ਅਸੀਂ school we at par with private school ਬਣਾ ਰਹੇ ਸੀਗੇ, ਪਰ ਜਿੱਥੇ ਜਿੱਥੇ ਨੁਕਸਾਨ ਹੋਇਆ, ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਸਾਨੂੰ ਜਿੱਦਾਂ ਇਹ ਸਕੂਲ ਹੀ ਲੈ ਲਓ, ਸਾਨੂੰ ਇੱਥੇ ਜ਼ੀਰੋ ਤੋਂ ਫਿਰ ਤੋਂ ਸ਼ੁਰੂ ਕਰਨਾ ਪਏਗਾ। ਪਰ ਇਹ ਆ ਕਿ ਸਾਰਿਆਂ ਦੇ ਸਹਿਯੋਗ ਨਾਲ, ਸਰਕਾਰ ਦੇ ਸਹਿਯੋਗ ਨਾਲ ਆਪਾਂ ਜਿਹੜਾ ਇਹਨੂੰ ਰੀਓਪਨ ਕਰਾਂਗੇ, ਉਮੀਦ ਹੈ।
ਕਦੋਂ ਤੱਕ ਰੀਓਪਨ ਹੋ ਜਾਣਗੇ
ਅਗਲੇ ਸਾਡਾ ਟੀਚਾ ਹੈ ਕਿ ਅਗਲੇ 8 ਦਿਨ ਦੇ ਵਿੱਚ ਅਸੀਂ ਜਿੰਨੇ ਵੀ ਸਕੂਲ ਅਫੈਕਟਡ ਸੀਗੇ, ਉਹਨਾਂ ਸਾਰਿਆਂ ਨੂੰ ਜਿਹੜਾ ਸਾਡੀ ਟੀਮ ਦਾ, ਸਾਡੀ ਪਾਰਟੀ ਦੇ ਵਰਕਰਸ, ਵੋਲੰਟੀਅਰਸ ਦਾ ਟੀਚਾ ਹੈ ਕਿ ਉਹ ਸਾਰੇ ਸਕੂਲ ਸਾਫ਼ ਕੀਤੇ ਜਾਣ ਤੇ ਜਲਦ ਤੋਂ ਜਲਦ ਜਿਹੜੀਆਂ ਨੇ ਸੇਫ ਨੇ ਬਿਲਡਿੰਗ ਜਿੱਥੇ, ਉੱਥੇ ਰੀਓਪਨ ਕੀਤੇ ਜਾਣ।
ਪਾਣੀ ਆ ਗਿਆ।
ਹਾਂ, ਧਾਲੀਵਾਲ ਸਾਹਿਬ, ਅੱਜ ਸਫਾਈ ਮੁਹਿੰਮ ਸ਼ੁਰੂ ਕੀਤੀ ਹੈ ਹਲਕੇ ਦੇ ਵਿੱਚ।
ਅੱਜ ਅਸੀਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਫਾਈ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਆ, ਔਰ ਇਹ ਸਫਾਈ ਮੁਹਿੰਮ ਜਿਹੜੀ ਆ ਜਿੰਨਾ ਚਿਰ ਤੱਕ ਸਾਰੇ ਸਾਡੇ ਪਿੰਡ ਸਾਫ਼ ਨਹੀਂ ਹੋ ਜਾਂਦੇ, ਓਨਾ ਚਿਰ ਤੱਕ ਅਸੀਂ ਜਾਰੀ ਰੱਖਾਂਗੇ, ਔਰ ਅਗਲੇ 2 ਹਫ਼ਤਿਆਂ ਦੇ ਵਿੱਚ ਅਸੀਂ ਸਾਰੇ ਪਿੰਡ ਜਿਹੜੇ ਆ ਉਹ ਕਲੀਨ ਕਰ ਦਿਆਂਗੇ।
ਹਾਲਾਤ ਕੀ ਨੇ ਪਿੰਡਾਂ ਦੇ ਇਸ ਵੇਲੇ ਜੀ?
ਬਹੁਤ ਮਾੜੇ ਹਾਲਾਤ ਹੈ। ਅੱਜ ਜਿੱਥੇ ਆਪਾਂ ਖਲੋਤੇ ਇੱਥੇ 8-8, 9-9 ਫੁੱਟ ਪਾਣੀ, ਤੁਸੀਂ ਦੇਖੋ ਕਿੰਨੀ ਗਾਰ ਅੰਦਰ ਆ ਗਈ ਸਕੂਲ 'ਚ। ਸਕੂਲ ਦਾ ਸਭ ਸਮਾਨ, ਫਰਨੀਚਰ, ਕੰਪਿਊਟਰ, ਹਰ ਚੀਜ਼ ਖਰਾਬ ਹੋ ਗਈ। ਇਸ ਕਰਕੇ ਅਸੀਂ ਵੱਲੋਂ ਜਿਹੜਾ ਇਹ ਸਫਾਈ ਮੁਹਿੰਮ ਸ਼ੁਰੂ ਕੀਤੀ ਆ ਤਾਂ ਜੋ ਸਕੂਲ ਲੱਗ ਜਾਣ ਜਲਦੀ ਜਲਦੀ, ਅਸੀਂ ਸਕੂਲ ਜਿਹੜੇ ਆ ਉਹ ਖੋਲੀਏ, ਪਹਿਲਾਂ ਇਹਨਾਂ ਦੀਆਂ ਬਿਲਡਿੰਗਾਂ ਸਾਫ਼ ਕਰ।
ਬੜੀ ਮਿਹਨਤ ਕੀਤੀ ਸੀ ਸਿੱਖਿਆ ਕ੍ਰਾਂਤੀ ਦਾ, ਸਕੂਲ ਤਿਆਰ ਕੀਤੇ ਸੀ, ਪਰ ਬਹੁਤ ਬੁਰੇ ਹਾਲਾਤ ਹੋ ਗਏ ਨੇ।
ਆਹ ਸਕੂਲ ਦੇ ਉੱਤੇ 40 40 ਲੱਖ ਰੁਪਇਆ ਲੱਗਾ ਸੀ, ਤੁਸੀਂ ਦੇਖ ਲਓ ਕਿੰਨੀ ਬੁਰੀ ਹਾਲਤ ਹੋ ਗਈ।